ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚਿਆ ਵੀਰ ਧਰਮੇ ਦੇ ਕੋਲ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਵੀਰ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਵਧੀਆ ਭਾਜੀ, ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ?
ਹੋਰ ਠੀਕ ਠਾਕ ਪਰਿਵਾਰ? ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਧਰਮ ਸਿੰਘ ਜੋ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੰਬਰ ਹੈਗਾ ਇਕਿਆਸੀ ਨੌ ਅਠਾਸੀ ਜ਼ੀਰੋ ਉਨਾਹਠ ਜ਼ੀਰੋ ਦੋ।
ਠੀਕ ਹੈ ਜੀ, ਇੱਕ ਵਾਰ ਫੇਰ ਬੋਲ ਦਿਓ।
ਹਾਂਜੀ, ਇਕਿਆਸੀ ਨੌ ਅਠਾਸੀ ਜ਼ੀਰੋ ਉਨਾਹਠ ਜ਼ੀਰੋ ਦੋ।
ਠੀਕ ਹੈ ਜੀ, ਤੇ ਉਧਰੋਂ ਆ ਜਾਓ, ਝੋਟੀਆਂ ਤੋਂ ਕਰੀਏ ਸ਼ੁਰੂਆਤ।
ਹਾਂਜੀ ਭਾਜੀ।
ਵਾਹਿਗੁਰੂ।
ਦੱਸਿਓ ਭਾਜੀ, ਇਹ ਪਹਿਲੇ ਨੰਬਰ ਤੇ ਜਿਹੜੀ ਮੈਂ ਬੱਜੀ।
ਭਾਜੀ ਇਹ ਪਹਿਲੇ ਸੂਏ ਝੋਟੀ ਜੋ, ਇਹਦੇ ਦੁੱਧ ਹੈਗਾ ਛੇ ਕਿਲੋ ਲਾ ਲਓ, ਸੱਤ ਕਿਲੋ ਲਾ ਲਓ, ਬਾਕੀ ਤੁਸੀਂ ਛੇ ਕਿਲੋ ਦੀ ਗਰੰਟੀ ਗਿਣੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਗਰ ਬੱਚਾ ਜੋ ਇਹਦੇ ਕੱਟਾ
ਲਓ ਜੀ, ਪਹਿਲੀ ਵੀਡੀਓ ਆਪਾਂ ਬਣਾਉਣ ਲੱਗੇ ਆ ਬਾਈ ਦੀ ਤੇ ਰੇਟ ਵੀ ਬਿਲਕੁਲ ਜੈਨੂਅਨ ਆ ਤੇ ਪਸ਼ੂ ਬਾਈ ਦੇ
ਲਾ ਬਾਈ ਠਾਂ ਲਾ ਇਹਨੂੰ ਮਾੜਾ ਜਿਹਾ।
ਕੱਟਾ ਲਾ ਥੱਲੇ।
ਕੋਲ ਚਲੋ ਚੰਗੇ ਆ।
ਹਾਂਜੀ,
ਤੇ ਆ ਗਿਆ ਜੀ ਇਹਦੇ ਪਿੱਛੇ ਮੇਲ ਕਾਫ ਤੇ ਛੇ ਲੀਟਰ ਗਰੰਟੀ ਵਾਲਾ ਦੁੱਧ ਆ। ਬਾਈ ਖੋਲ ਖੋਲ ਕੇ ਦਿਖਾਈਏ ਜਰਾ।
ਖੋਲੀ ਮਾੜੀ ਜੀ।
ਤੇ ਬਾਈ ਸੱਜਰ ਦਾ ਕਿੰਨਾ ਕੁ ਰਿਆ ਰਿਕਾਰਡ?
ਸੱਜਰ ਭਾਈ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਐ ਕਿ ਦੂਜਾ ਸੂਆ ਗਾਂਹ
ਅੱਛਾ ਜੀ, ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਥੋੜਾ ਜਿਹਾ ਨੀਲੀ ਦਾ ਰੱਖਦੀ ਆ ਪੱਖ। ਤੇ ਗਾਂ ਬਾਈ ਬਣੀ ਆ ਕਿ ਜਾਂ ਕਿਵੇਂ ਆ?
ਵੀਹ ਪੱਚੀ ਦਿਨ ਹੋ ਗਏ ਟੀਕਾ ਭਰੇ ਨੂੰ, ਅੱਗੋਂ ਕਿਸੇ ਦੀ ਕਿਸਮਤ।
ਅੱਛਾ ਜੀ, ਠੀਕ ਆ ਜੀ, ਖਾਲੀਆਂ ਹੀ ਦੇਣੀ ਆਪਾਂ ਨਾ।
ਆਪਾਂ ਖਾਲੀ ਦੇਣੀ, ਪਿਓਰ ਖਾਲੀ।
ਠੀਕ ਆ ਠੀਕ ਆ। ਲਓ ਜੀ, ਵੀਹ ਤੋਂ ਪੱਚੀ ਦਿਨ ਜਿਹੜਾ ਟੀਕਾ ਭਰਾਈ ਨੂੰ ਟਾਈਮ ਹੋ ਗਿਆ ਵਾ ਤੇ ਬਾਕੀ ਬਾਈ ਕਹਿੰਦਾ ਕਿ ਸਾਡੇ ਵੱਲੋਂ ਖਾਲੀ ਸਮਝ ਕੇ ਕੋਈ
ਹਾਂਜੀ
ਮੋੜ ਲਾ ਵੀਰ, ਮੋੜ ਲਾ।
ਲਵੇ।
ਹਾਂਜੀ,
ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਸੱਜਰ ਦਾ ਵੀ ਦਸ ਤੋਂ ਗਿਆਰਾਂ ਲੀਟਰ ਦਾ ਰਿਕਾਰਡ ਆ।
ਅੰਦਰ ਲੈ ਜਾ।
ਤੇ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਉਹ ਵੀ ਪਲਿਆ ਪਲਿਆ ਤੇ ਚੱਡਾ ਚੁੱਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਸਫਾਈਆਂ ਦੇ ਵਿੱਚ ਆ, ਐਨ ਕੱਲਾ ਕੱਲਾ ਥਣ ਲੱਗਾ ਪਿਆ।
ਲੈ ਜਾਓ, ਲੈ ਜਾਓ।
ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਫੜਿਓ ਪੂਛ, ਫੜਿਓ ਵੀਰ ਜੀ ਮਾੜੀ ਇਹਦੀ।
ਚੱਲ ਪਈ ਆ ਥੋੜਾ ਜਿਹਾ।
ਵਾਹ ਵਾਹ, ਕੋਈ ਨੀ।
ਠੀਕ ਆ ਠੀਕ ਆ ਜੀ।
ਠੀਕ ਵੀਰ ਜੀ।
ਇਹਦਾ ਬਾਈ ਜੀ ਫਿਰ ਮੁੱਲ ਕੀ ਕਰਨਾ ਜੇ?
ਮੁੱਲ ਭਾਈ ਪਚਵੰਜਾ ਹਜ਼ਾਰ ਰੁਪਇਆ ਕਰਦੇ ਜੋ,
ਅੱਛਾ ਜੀ, ਚਲੋ ਪਹਿਲੀ ਵੀਡੀਓ ਆਪਾਂ ਮਾਨਤਾਨ ਕਰ ਦਈਏ ਫੁੱਲ,
ਪੰਜਾਹ ਹਜ਼ਾਰ ਦੀ ਦੇ ਦਈਏ,
ਹੋਰ ਅੰਦਰ ਕਰ ਦਈਏ ਥੋੜਾ ਜਿਹਾ,
ਬਾਕੀ ਕਰ ਲਓ ਤੁਸੀਂ ਆਪਣੀ ਸਮਝ ਨਾਲ ਭਾਜੀ।
ਦੋ ਛੱਡ ਦਈਏ ਹੋਰ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ,
ਲਓ ਜੀ, ਪੰਤਾਲੀ ਦੇ ਬਿਲਕੁਲ ਜਾਇਜ਼, ਤੋਂ ਪਰੇ ਰੱਬ ਦਾ ਨਾਂ ਹੀ ਆ। ਬਾਕੀ ਕੋਈ ਚਲੋ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਗਾਂ ਦੂਜੇ ਸੂਬੇ ਨੂੰ ਝੋਟੀ ਚੰਗਾ ਬਣ ਜੂਗੀ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਭਾਈ ਇਹ ਥੱਲੇ ਦੁੱਧ ਹੈਗਾ ਇਹ ਦਸ ਕਿਲੋ, ਮਹੀਨੇ ਦੇ ਟੀਕਾ ਭਰਿਆ ਜਨੂੰ, ਅੱਗੋਂ ਕਿਸੇ ਦੀ ਕਿਸਮਤ।
ਅੱਛਾ ਜੀ, ਅੱਛਾ ਜੀ, ਠੀਕ ਆ ਠੀਕ ਆ ਜੀ। ਲਓ ਜੀ, ਪਿੱਠ ਪੁੜ ਠੀਕ ਆ, ਪਿੱਠ ਪੁੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਐਨ ਮੰਜਾ ਡਿੰਦਾ ਵਾ।
ਦਸ ਕਿਲੋ ਦੁੱਧ ਜੋ, ਨੌਂ ਕਿਲੋਆਂ ਦੀ ਗਰੰਟੀ।
ਇਹ ਬਈ ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਤੀਜਾ ਕੀ ਗਾਂ ਆਉਣੀ ਜੋ, ਦੋ ਸੂਏ ਸੂਈ ਜੋ।
ਤੀਜੇ ਨੂੰ ਗਾ। ਠੀਕ ਆ। ਲਓ ਜੀ, ਦੂਜਾ ਸਹੀ ਤੇ ਤੀਜੇ ਨੂੰ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਚੱਡਾ ਸੱਜਰਾ ਜਿੰਨਾ ਹੀ ਆ।
ਹਾਂਜੀ,
ਖੋਲੋ ਬਾਈ ਜੀ ਇਹ ਵੀ।
ਬੋਲ
ਕਿੰਨਾ ਟਾਈਮ ਹੋ ਗਿਆ?
ਇਹ ਮਹੀਨਾ ਇੱਕ।
ਇੱਕ ਮਹੀਨਾ ਟੀਕਾ ਭਰੇ ਨੂੰ, ਅੱਗੋਂ ਕਿਸੇ ਦੇ ਭਾਗ ਕਿਸਮਤ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆ ਗਈ ਜੇ ਕਰਮ ਵਾਲੀ।
ਹਾਂਜੀ।
ਇਹਦੇ ਪਿੱਛੇ ਬਾਈ ਹੈਗਾ ਜਵਾਕ?
ਲੈ ਜਾਓ, ਲੈ ਜਾਓ ਵੀਰ ਜੀ, ਲੈ ਜਾਓ।
ਨਹੀਂ ਵੀਰ ਜੀ, ਇਹ ਥਾਪੀ ਤੇ ਮਿਲਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ। ਬਾਈ ਇਹਦਾ ਕਿੰਨਾ ਕੁ ਰਿਹਾ ਰਿਕਾਰਡ?
ਵੀਰ ਜੀ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਭਰਦੀ ਜੋ।
ਅੱਛਾ ਜੀ।
ਹਾਂਜੀ।
ਲਓ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਝੋਟੀ ਜਿਹੜਾ ਦੂਜਾ ਸੂਆ ਸੂਈ ਆ ਕਰਮ ਵਾਲੀ। ਵੇਖਿਓ ਧਿਆਨ ਨਾਲ ਬਾਈ ਜੀ।
ਅੱਗੋਂ ਮੋੜ ਹਾਂ ਐਨ ਘੁਮਾ।
ਉਹਨੇ ਫੋਨ ਹੀ ਬੰਦ ਆਉਂਦਾ ਯਾਰ, ਉਹਦਾ ਬੰਦ ਕੀਤਾ ਉਹਦਾ ਇਰਾਦਾ।
ਲਓ ਜੀ, ਐਨ ਰਾਜੀ ਆ ਪੂਰੀ ਝੋਟੀ ਤੇ ਸਾਂਭ ਚਲੋ ਕਿਸੇ ਵੀਰ ਭਰਾ ਨੇ ਚੰਗੀ ਕੀਤੀ। ਇਹਦੇ ਥਣ ਥੁਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ, ਕਿਆ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੱਡਾ ਚੁੱਡਾ ਸਫਾਈਆਂ ਦੇ ਵਿੱਚ ਆ ਗਿਆ।
ਕੀ ਗੱਲ ਹੈ ਇਹ ਜੀ? ਹੋਰ ਨਾ ਕੀ ਗੱਲ ਹੈ?
ਤੇ ਧਿਆਨ ਨਾਲ।
ਤੂੰ ਮੱਝ ਨਹੀਂ ਖਿੱਚੀ ਜਾਂਦੀ ਇੱਧਰ ਨੂੰ, ਇੱਧਰ ਨੂੰ ਬਾਹਰ ਅੰਦਰ ਮੱਝ ਆ ਸਾਹਮਣੇ ਕੁੰਡੇ ਦੇ।
ਵਾਹਿਗੁਰੂ।
ਲਓ ਜੀ, ਅਗਲੀ ਸਾਈਡ ਤੋਂ ਜ਼ਰੂਰ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਤੇ ਚੱਡਾ ਜਿਹੜਾ ਐਨ ਧੁੰਨ ਤੱਕ ਲੱਗਾ ਪਿਆ ਵਾ। ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ ਤੇ ਇਸ ਟਾਈਮ ਜਿਹੜਾ ਮੌਕੇ ਤੇ ਹੋਊਗਾ ਦਸ, ਬਾਕੀ ਨੌ ਦੀ ਬਾਈ ਦੀ ਫੁੱਲ ਗਰੰਟੀ ਆ। ਇਹਦਾ ਬਾਈ ਜੀ ਮੁੱਲ ਫਿਰ
ਇਹ ਵੀਰ ਜੀ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ
ਹਾਂਜੀ।
ਕਰੀਏ ਜਾਇਜ਼ ਇਹਦਾ ਵੀ,
ਅੱਸੀ ਦੀ ਦੇ ਦਈਏ।
ਇਹ ਵੀ ਕਰਦੀ ਅੰਦਰ ਮੈਂ ਦਿੰਦਾ
ਵੇਖ ਲਓ ਫਿਰ, ਬਾਕੀ ਤੁਸੀਂ ਕਰ ਦਿਓ।
ਦੋ ਹਜ਼ਾਰ ਛੱਡ ਦਈਏ ਚੋਂ
ਕਿੰਨੇ ਦੇ ਭਾਈ ਛੱਡਣਾ ਜੋ?
ਅੱਸੀ ਚੋਂ।
ਪਝੱਤਰ ਹਜ਼ਾਰ ਦੀ ਦੇ ਦਾਂਗੇ,
ਲਓ ਜੀ, ਪਝੱਤਰ ਹਜ਼ਾਰ ਦੀ ਤੇ ਸੱਜਣਾ ਜਿੰਨਾ ਦੁੱਧ ਅਜੇ ਵੀ ਕੱਢੀ ਜਾਂਦੀ ਆ ਕਰਮਾਂ ਵਾਲੀ ਨੌ ਲੀਟਰ।
ਮਿਲਦੀ ਵੀ ਥਾਪੀ ਤੇ ਜੋ।
ਠੀਕ ਆ, ਤੇ ਹੈ ਵੀ ਠੰਡੀ ਧੀਰੀ ਥਾਪੀ ਤੇ ਦੋਵੇਂ ਟਾਈਮ ਮਿਲਦੀ ਆ। ਇਹਦਾ ਵੀ ਜਿਹੜਾ ਰੇਟ ਬਿਲਕੁਲ ਜਾਇਜ਼ ਬਾਈ ਨੇ ਪਾਤਾ ਵਾ।
ਮੌਕੇ ਤੇ ਹੋਰ ਮਾਨਤਾਨ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਵੱਲੋਂ ਬੇਨਤੀ ਸੀ ਕਿ ਪਹਿਲੀ ਵੀਡੀਓ ਆਪਾਂ ਕਮਾਈ ਨਹੀਂ ਕਰਨੀ, ਬਿਲਕੁਲ ਥੋੜਾ ਥੋੜਾ ਰੱਖ ਕੇ ਮਾਰਜਨ ਜਿਹੜਾ ਵੀਡੀਓ ਦੇ ਵਿੱਚ ਆਪਾਂ ਰੇਟ ਪਾਇਆ ਬਾਈ ਨੇ, ਤੇ ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਬਾਈ ਕਰੂਗਾ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਇਹ ਵੀਰ ਜੀ ਉੱਚੇ ਬੱਚੇ ਵਾਲੀ ਜਮਾਜੋ, ਕੱਟਾ ਜੋ ਮਗਰ ਦੇ, ਦੁੱਧ ਦੇ ਥੱਲੇ ਅੱਠ ਲੀਟਰ ਜੋ।
ਅੱਛਾ ਜੀ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾ। ਅੱਛਾ ਜੀ, ਇਹ ਸੂਆ।
ਹਾਂਜੀ। ਸੂਆ ਵੀਰ ਜੀ ਤੀਜਾ ਹੀ ਲਾ ਲਓ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ
ਖੋਲ ਵੀਰ, ਖੋਲ।
ਹੋਰ ਮਾੜੀ
ਤੇ ਅੱਠ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ, ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ, ਉਹ ਵੀ ਪਲਿਆ ਪਲਾਇਆ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਐਨ।
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ। ਇਹਦਾ ਬਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਇਹ ਵੀਰ ਜੀ ਤੇਰਾਂ ਕਿਲੋ ਦੁੱਧ ਦਿੰਦੀ ਰਹੀ ਆ। ਇਹ ਬੰਦੇ ਨੇ ਉਧਰ ਹਰਿਆਣੇ ਮੰਗਾਈਆਂ ਸੀ ਦੋਵਾਂ।
ਲੈ ਵੀਰ।
ਅੱਛਾ ਜੀ।
ਹਾਂਜੀ।
ਲਓ ਜੀ, ਇਹਦਾ ਜਿਹੜਾ ਮਿਲਕ ਰਿਕਾਰਡ ਤੇਰਾਂ ਲੀਟਰ ਦਾ ਆ ਗਿਆ ਵਾ ਤੇ ਕੱਦ ਕਾਠ ਜਿਹੜਾ ਚੰਗਾ ਵਾ ਤੇ ਹੈ ਵੀ ਚਲੋ ਪਤਲੇ ਚੰਮ ਵਾਲੀ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ।
ਕਾਗਜ਼ ਵਰਗਾ ਚਮੜਾ ਇਹਦਾ।
ਇਹ ਗਾਂ ਬਣੀ ਪਈ ਕਿਆ?
ਨਹੀਂ ਵੀਰ, ਇਹ ਨਹੀਂ ਬਣੀ, ਇਹਦਾ ਨੂੰ ਦੱਸਿਆ ਨਹੀਂ ਬਣੀ ਤਾਂ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾ ਦਿੰਦਾ ਜਿਹੜਾ ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਕਰਮ ਵਾਲੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ?
ਹਾਂਜੀ।
ਇਹ ਵੀ ਕਰ ਦਈਏ ਜਾਇਜ਼ ਜੀ।
ਸੱਠ ਦੀ ਦੇ ਦਈਏ।
ਇਹ ਵੀ ਦੋ ਹਜ਼ਾਰ ਛੱਡ ਦਈਏ।
ਪਚਵੰਜਾ ਦੀ ਦੇ ਦਾਂਗੇ।
ਲਓ ਜੀ, ਬਿਲਕੁਲ ਹੀ ਜਾਇਜ਼ ਮੁੱਲ ਪਚਵੰਜਾ ਹਜ਼ਾਰ ਦੀ ਤੇ ਅੱਠ ਲੀਟਰ ਦੁੱਧ ਤਿਆਰ ਆ। ਤੇ
ਪੰਤਾਲੀ ਹਜ਼ਾਰ ਦੇ ਫੰਡਰਾਂ ਜੀ ਆ, ਪਰ ਦੁੱਧ ਅੱਠ ਕਿਲੋ ਦੁੱਧ ਆ ਥੱਲੇ।
ਠੀਕ ਆ, ਠੀਕ ਆ ਜੀ। ਤੇ ਪਿੱਛੇ ਵੀ ਪਲਿਆ ਪਲਿਆ ਜਿਹੜਾ ਮੇਲ ਕਾਫ ਆ ਗਿਆ। ਤੇ ਬਾਈ ਚੌਥੇ ਨੰਬਰ ਤੇ ਵਹਿੜ ਦੱਸਿਓ ਕਿੰਨਵਾਂ ਸੂਆ ਸੂਗੀ?
ਹਾਂਜੀ ਵੀਰ ਜੀ। ਇਹ ਵੀਰ ਜੀ ਦੂਜਾ ਸੂਆ ਸੂਣੀ ਜੀ ਹਲਕੀ।
ਅੱਛਾ ਜੀ।
ਪਹਿਲੇ ਸੂਏ ਦੁੱਧ ਤੇਰਾਂ ਚੌਦਾਂ ਕਿਲੋ ਭਰਿਆ ਜੀ ਨੇ।
ਠੀਕ ਹੈ ਜੀ।
ਹਾਂਜੀ, ਜਰਸੀ ਕ੍ਰੋਸ ਜੋ।
ਤੇ ਇਹ ਕਿੰਨਾ ਟਾਈਮ ਲਾਜੂ ਅਜੇ?
ਇਹ ਵੀਰ ਜੀ ਹਫਤਾ ਖੜੇਗੀ, ਠੰਡੀ ਸੀਲ ਹੈ, ਵੇਖੋ ਇੱਧਰ ਦੇਖੋ, ਭਾਵੇਂ ਇਸ ਤਰ੍ਹਾਂ ਬੈਠਾ ਰਹੋ, ਇਸ ਤਰ੍ਹਾਂ ਬਹਿ ਜਾਓ, ਪਰਵਾਹ ਹੀ ਕੋਈ ਨਹੀਂ ਜੋ।
ਅੱਛਾ ਜੀ। ਲਓ ਜੀ, ਆ ਸੀਲੀਆਂ ਸੂਲੀਆਂ ਚੈੱਕ ਕਰ ਸਕਦੇ ਜੀ, ਠੰਡੀ ਧੀਰੀ ਆ ਕਰਮ ਵਾਲੀ ਤੇ ਸਿੰਗ ਚਲੋ ਜ਼ਰੂਰ ਆ ਗਿਆ, ਬਾਕੀ ਕੋਈ ਗੱਲਬਾਤ ਨਹੀਂ। ਖੋਲ ਦਿਓ ਬਾਈ ਜੀ ਵੀ।
ਖੋਲ ਮਾੜੀ ਕੱਢ ਬਾਹਰ।
ਤੇ ਤੇਰਾਂ ਲੀਟਰ ਜਿਹੜਾ ਇਹਨੇ ਪਹਿਲਾਂ ਨੇ ਦੁੱਧ ਭਰਿਆ ਵਾ ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ।
ਹਫਤਾ ਖੜੇਗੀ, ਅੱਠ ਦਿਨ।
ਠੀਕ ਹੈ ਜੀ। ਚਲੋ ਦੋ ਚਾਰ ਦਿਨ ਕਿਤੇ ਉੱਤੇ ਥੱਲੇ ਵੀ ਹੋ ਸਕਦਾ ਨਾ।
ਹਾਂਜੀ, ਦੋ ਦਿਨ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਹੈ, ਕਿਉਂਕਿ ਪੈੜੇ ਪੂੜੇ ਦੇ ਨਾਲ
ਠੀਕ ਹੈ, ਠੀਕ ਹੈ ਜੀ। ਲਓ ਜੀ, ਮੰਨ ਲਓ ਵੀ ਦਸ ਦਿਨ ਤੁਸੀਂ।
ਜਾਂਦੇ ਸਿੱਧੀ ਜਾਂਦੇ ਗਾ।
ਜਾਂਦੇ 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 ਵੀਰ।
ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਤੇਰਾਂ ਲੀਟਰ ਦਾ ਮਿਲਕ ਰਿਕਾਰਡ ਇਹਦਾ ਪਹਿਲਾਂ ਦਾ ਹੀ ਆ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਹਵਾਨੇ ਤੇ।
ਲੈ ਆ ਵੀਰ, ਲੈ ਆ। Jersey cross.
ਹੁਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾਊਗੀ, ਜਿਹੜਾ ਜਰਸੀ ਕਰਾਸ ਆ। ਬਾਕੀ ਸਿੰਗ ਸੁੰਗ ਜ਼ਰੂਰ ਆ ਗਿਆ ਵਾ ਤੇ ਹੈ ਠੰਡੀ ਧੀਰੀ ਆ ਕਰਮ ਵਾਲੀ। ਚਲੋ ਕੋਈ ਬਾਕੀ ਵੀਰ ਭਰਾ ਸਾਂਭਣ ਵਾਲਾ ਲਊ ਤੇ ਦੁੱਧ ਚੰਗਾ ਕੱਢੇ ਜਾਊ। ਤੇ ਢਿੱਲਾਂ ਤੁਸੀਂ ਵੇਖ ਸਕਦੇ ਜੇ ਕਿ ਬਹੁਤ ਹੀ ਜ਼ਿਆਦਾ ਵਾ ਜੇ ਹਵਾਨੇ ਤੇ।
ਆ ਵੇਖੋ ਬੱਦਰਾ ਵੇਖੋ ਜੀ।
ਠੀਕ ਹੈ, ਠੀਕ ਹੈ ਜੀ, ਇਹ ਸਾਰੀਆਂ ਕਵਰ ਕਰੂਗੀ ਸੂਣ ਤੱਕ ਤੇ ਹੈ ਠੰਡੀ ਸੀਲਸ ਲੱਗ ਗਿਆ। ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ। ਇਹਦਾ ਕੀ ਮੁੱਲ ਬਾਈ ਜੀ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਰਾ।
ਨਹੀਂ, ਜਾਇਜ਼ ਕਰੀਏ।
ਤੀਹ ਹਜ਼ਾਰ ਦੀ ਦੇ ਦਈਏ।
ਇਹ ਵੀ ਦੋ ਹਜ਼ਾਰ ਛੱਡ ਦਈਏ।
ਅਠਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਅਠਾਈ ਹਜ਼ਾਰ ਦੀ ਤੇ ਗੱਭਣ ਤਿਆਰ ਆ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲਈ ਤਾਂ ਦੁੱਧ ਚੰਗਾ ਕੱਢੀ ਜਾਊਗੀ। ਤੇ ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ ਤੇ ਰੇਟ ਬਿਲਕੁਲ ਹੀ ਨਾਰਮਲ ਪਾਤੇ ਆ। ਰੇਟ ਸਾਰੀਆਂ ਰਹਿਣ ਤੋਕੜਾਂ ਵਾਲੇ ਪਾਏ ਆ ਬਾਈ ਨੇ ਤੇ ਪਸ਼ੂ ਬਹੁਤ ਹੀ ਚੰਗੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।